ਸਾਡੇ ਲੀਡਰਾਂ ਨੂੰ ਦੂਹਰਾ ਮਾਪਦੰਡ ਨਹੀਂ ਅਪਣਾਉਣਾ ਅਪਣਾਉਣਾ ਚਾਹੀਦਾ। ਸਿੱਖਾਂ ਵਾਸਤੇ ਕਾਨੂੰਨ ਕੁਛ ਹੋਰ ਹੈ ਤੇ ਦੂਸਰੇ ਆਗੂਆਂ ਵਾਸਤੇ ਕਾਨੂੰਨ ਕੁਝ ਹੋਰ ਹੈ। ਹੁਣ ਜੇ ਆਪਾਂ ਗੱਲ ਕਰੀਏ ਤਾਂ ਸਿੱਖ ਮਾਈਂਡਡ ਬੰਦਾ, ਚਾਹੇ ਉਹ ਪੱਗ ਧਾਰੀ ਹੈ, ਚਾਹੇ ਉਹ ਦਾੜ੍ਹੀ ਰੱਖੀ ਹੈ, ਕੇਸ ਰੱਖੇ ਹੈ, ਚਾਹੇ ਉਹ ਮੋਨਾ ਹੈ, ਜੋ ਕੋਈ ਥੋੜ੍ਹੀ ਜਿਹੀ ਧਮਕੀ ਦੇ ਦੇ ਤਾਂ ਸਾਡੀ ਸਰਕਾਰ ਹੈ ਜਿਹੜੀ ਉਹ ਪੰਜ ਮਿੰਟਾਂ ਦੇ ਵਿੱਚ ਪਰਚਾ ਦਰਜ ਕਰ ਦਿੰਦੀ ਹੈ। ਤੇ ਇਸ ਤਰ੍ਹਾਂ ਸਿਰਫ ਬੋਲੀ ਤੇ ਕਿ ਧਮਕੀ ਦਿੰਦਾ ਹੈ। ਤੇ ਆਹ ਇੱਕ ਤੁਹਾਨੂੰ ਵਿਅਕਤੀ ਦਿਖਾਉਣਾ ਮੈਂ, ਸ਼ਿਵ ਸੈਨਾ ਦਾ ਆਗੂ ਹੈ। ਤੇ ਪਹਿਲੇ ਆਪਾਂ ਕਰ ਕੋਈ ਸ਼ਿਵ ਸੈਨਾ ਦੇ ਜਾਂ ਹੋਰ ਦੇ ਖਿਲਾਫ ਨਾ ਤਾਂ ਵੀਡੀਓ ਪਾਈ ਹੈ ਤੇ ਨਾ ਆਪਾਂ ਬੋਲੇ ਆ, ਪਰ ਜੋ ਅਟਲ ਸੱਚਾਈ ਆ ਉਹ ਸਮਾਜ ਦੇ ਵਿੱਚ ਦੱਸਣੀ ਚਾਹੀਦੀ ਹੈ ਤੇ ਉਹਦਾ ਜ਼ਿਕਰ ਕਰਨਾ ਜ਼ਰੂਰੀ ਹੈ। ਹੁਣ ਇਹ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਹਿ ਰਿਹਾ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਹੈਗੇ ਆ ਡੇਢ ਲੱਖ ਮੁਸਲਮਾਨਾਂ ਨੂੰ ਵੱਢ ਦਿਆਂਗੇ, ਚੌਵੀ ਘੰਟੇ ਦਿੱਤੇ ਆ। ਇਹ ਮਾਮਲਾ ਕੁਝ ਹੋਰ ਹੈਗਾ ਤੇ ਕੋਲੇ ਪੁਲਿਸ ਖੜ੍ਹੀ ਹੈ, ਪੁਲਿਸ ਦੀ ਹਾਜ਼ਰੀ 'ਚ ਬੰਦਾ ਸ਼ਰੇਆਮ ਕਹਿ ਰਿਹਾ। ਪਹਿਲਾਂ ਤੁਹਾਨੂੰ ਇਹਦੀ ਵੀਡੀਓ ਦਿਖਾਉਣੇ ਹੈ ਤੇ ਬਾਅਦ ਵਿੱਚ ਆਪਾਂ ਇਸ ਦੇ ਸੰਬੰਧ ਵਿੱਚ ਗੱਲ ਕਰਦੇ ਹਾਂ।
अड़तालीस घंटे हैं, अड़तालीस घंटे में आपको जो करना है कर लो, नहीं तो भाई साहब अड़तालीस घंटे बाद यहाँ यहाँ पे डेढ़ लाख मुसलमान है या दो लाख मुसलमान है, सारे काट दूंगा मैं। यहाँ यहाँ पे डेढ़ लाख मुसलमान है या दो लाख मुसलमान है, सारे काट दूंगा मैं। अड़तालीस घंटा एक मिनट के बाद एक एक हाथ में तलवार दे दूंगा।
हाँ, तो सुन लिया, कैसे लगा आपको सुनने के बाद कि डेढ़ से दो लाख मुसलमानों को अड़तालीस घंटे में काटने की बात होती है पुलिस वालों के सामने। इसके ऊपर ना कोई एफ I R है और ना कोई एक्शन है। अगर इसी जगह पर वो मुसलमान होता और अगर जरा सा भी बोल देता कुछ, तो वो जेल के अंदर और उसकी पीठ लाल होती, उसकी हाथ और पैर तोड़ दिए जाते। लेकिन यहाँ पर ये मुसलमान नहीं, कोई और है।
ਇਹ ਜੋ ਭਾਈ ਮੁਸਲਮਾਨ ਆ ਬਾਅਦ ਵਿੱਚ ਗੱਲ ਕਹਿ ਰਿਹਾ ਉਹ ਠੀਕ ਕਹਿ ਰਿਹਾ। ਉਹ ਕਹਿੰਦਾ ਜੀ ਜੇ ਕੋਈ ਹੋਰ ਹੁੰਦਾ, ਸਿੱਖ ਹੁੰਦਾ ਜਾਂ ਮੁਸਲਮਾਨ ਹੁੰਦਾ, ਤਾਂ ਉਹਦੇ ਹੱਥ ਪੈਰ ਤੋੜੇ ਹੁੰਦੇ, ਪੁਲਿਸ ਨੇ ਕੁੱਟ ਕੇ ਅੰਦਰ ਦਿੱਤਾ ਹੁੰਦਾ, ਉਹ 'ਤੇ ਐਨ ਐਸ ਐਕਟ ਜਾਂ ਦੇਸ਼ ਧਰੋਹੀ ਦਾ ਪਰਚਾ ਦਰਜ ਕੀਤਾ ਹੁੰਦਾ। ਤਾਂ ਹੁਣ ਜਿਹੜਾ ਇਹ ਆਗੂ ਹੈ, ਪੁਲਿਸ ਦੀ ਹਾਜ਼ਰੀ ਵਿੱਚ ਉਲਟਾ ਪੁਲਿਸ ਨੂੰ ਧਮਕਾ ਰਿਹਾ ਵੀ ਚੌਵੀ ਘੰਟਿਆਂ, ਅਠਤਾਲੀ ਘੰਟਿਆਂ, ਸੌਰੀ, ਅਠਤਾਲੀ ਘੰਟਿਆਂ ਦੇ ਦੌਰਾਨ ਡੇਢ ਲੱਖ ਚਾਹੇ ਦੋ ਲੱਖ ਮੁਸਲਮਾਨ ਮੈਂ ਕਾਟ ਦੂੰਗਾ। ਤੇ ਇਹੀ ਜੇ ਹੁਣ ਸਿੱਖ ਜਾਂ ਮੁਸਲਮਾਨ ਕਹਿੰਦੇ ਵੀ ਮੈਂ ਇਹਨਾਂ ਨੂੰ ਆਹ ਕੱਟ ਦੂੰਗਾ ਜਾਂ ਸ਼ਿਵ ਸੈਨਾ ਨੂੰ ਕੱਟ ਦੂੰਗਾ, ਤਾਂ ਪੰਦਰਾਂ ਮਿੰਟਾਂ ਦੇ ਵਿੱਚ ਐਫ ਆਈ ਆਰ ਲਾਂਚ ਹੋ ਜੂਗੀ ਤੇ ਇਹੋ ਜਿਹੀਆਂ ਸੰਗੀਨ ਧਾਰਾਵਾਂ ਲੱਗਣਗੀਆਂ ਜਿਹੜੀਆਂ ਕਿ ਬੰਦੇ ਦੀ ਬੇਲ ਨਹੀਂ ਹੁੰਦੀ। ਹੁਣ ਦੂਹਰਾ ਮਾਪਦੰਡ ਨਹੀਂ ਅਪਣਾਉਣਾ ਚਾਹੀਦਾ, ਸਰਕਾਰ ਨੂੰ ਇਹਦੇ ਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ, ਚਾਹੇ ਉਹ ਕੇਂਦਰ ਦੀ ਰੂਲਿੰਗ ਪਾਰਟੀ ਦਾ ਹੋਵੇ, ਚਾਹੇ ਉਹ ਭਾਈਵਾਲ ਪਾਰਟੀ ਦਾ ਹੋਵੇ। ਸੋ ਇਸ ਤਰ੍ਹਾਂ ਦੇਸ਼ ਦੇ ਵਿੱਚ ਨਫ਼ਰਤ ਫੈਲਾਉਣੀ ਤਾਂ ਬਹੁਤ ਇੱਕ ਘਟੀਆ ਕੰਮ ਹੈ, ਮਾੜਾ ਕੰਮ ਕਹਿ ਸਕਦੇ ਹਾਂ ਆਪਾਂ, ਕਿਉਂਕਿ ਇਹ ਲੋਕਤੰਤਰ ਦੇਸ਼ ਆ, ਆਜ਼ਾਦੀ ਦੇ ਵਿੱਚ ਸਾਰੇ ਵਰਗਾਂ ਨੇ ਯੋਗਦਾਨ ਪਾਇਆ ਹੋਇਆ। ਇਹਦਾ ਕੋਈ ਇਕੱਲੇ ਦਾ ਹਿੰਦੁਸਤਾਨ ਨਹੀਂ, ਇਕੱਲੇ ਦਾ ਭਾਰਤ ਨਹੀਂ, ਇਕੱਲੇ ਦੀ ਸਟੇਟ ਨਹੀਂ ਕੋਈ ਜਿਹੜਾ ਕਿ ਇਹ ਮੁਸਲਮਾਨਾਂ ਨੂੰ ਕੱਢਣ ਦੀਆਂ ਗੱਲਾਂ ਕਰ ਰਿਹਾ। ਮੁਸਲਮਾਨ ਵੀ ਸਾਡੇ ਭਾਈ ਹੈ, ਪਰ ਕੀ ਹੈ, ਮੁਸਲਮਾਨਾਂ ਦੇ ਵਿੱਚ ਮਾੜੇ ਬੰਦੇ ਹੋ ਸਕਦੇ ਆ, ਸਾਡੇ ਸਿੱਖਾਂ ਦੇ ਵਿੱਚ ਬਥੇਰੇ ਹੈ, ਹਿੰਦੂਆਂ ਦੇ ਵਿੱਚ ਬਹੁਤ ਹੈ, ਈਸਾਈਆਂ ਦੇ ਵਿੱਚ ਬਹੁਤ ਹੈ, ਲੇਕਿਨ ਇਨਸਾਨ ਕੋਈ ਨਹੀਂ ਮਾੜਾ। ਪਹਿਲਾਂ ਵੀ ਆਪਾਂ ਵੀਡੀਓ 'ਚ ਜ਼ਿਕਰ ਕਰਦੇ ਹੁੰਦੇ ਹਾਂ ਕਿ ਬੰਦੇ ਦੀ ਬੁਰਿਆਈ ਹੈ ਬੰਦੇ ਵਿੱਚ, ਬੰਦਾ ਨਹੀਂ ਮਾੜਾ, ਮਨੁੱਖ ਨਹੀਂ ਮਾੜਾ, ਉਹਦੇ 'ਚ ਬੁਰਿਆਈ ਹੈ। ਇਹ ਦੋ ਚਾਰ ਕਾਂਗਿਆਰੀਆਂ ਹਰੇਕ ਵਰਗ ਦੇ ਵਿੱਚ ਹੁੰਦੀਆਂ, ਹਰੇਕ ਕੌਮ ਦੇ ਵਿੱਚ ਹੁੰਦੀਆਂ, ਹਰੇਕ ਜਾਤ ਦੇ ਵਿੱਚ ਹੁੰਦੀਆਂ। ਹੁਣ ਸਾਰੇ ਕੋਈ ਹਿੰਦੂ ਭਾਈਚਾਰੇ ਨਹੀਂ ਮਾੜਾ, ਸਾਰੇ ਮੁਸਲਮਾਨ ਨਹੀਂ ਮਾੜੇ, ਸਾਰੇ ਸਿੱਖ ਨਹੀਂ ਮਾੜੇ। ਇਹ ਦੋ ਚਾਰ ਪਰਸੈਂਟ ਆ ਜਿਹੜੇ ਇਹੋ ਜਿਹੇ ਬੰਦੇ ਗਰਮ ਖਿਆਲੀਏ, ਇਹ ਲੋਕਤੰਤਰ ਲਈ ਖਤਰਾ ਹੈ, ਦੇਸ਼ ਲਈ ਖਤਰਾ ਹੈ, ਸਾਡੇ ਸਮਾਜ ਲਈ ਖਤਰਾ ਹੈ। ਹੁਣ ਇਹ ਉਕਸਾਉਂਦਾ ਹੈਗਾ ਨੌਜਵਾਨਾਂ ਨੂੰ, ਤੇ ਉਹ ਕੱਲ੍ਹ ਨੂੰ ਜਿਹੜੇ ਹੈਗੇ ਹਿੰਦੂ ਵੀਰ ਸਾਡੇ ਤਲਵਾਰਾਂ ਕੱਢ ਲਿਆਉਣ, ਕੋਈ ਲੜਾਈ ਝਗੜਾ ਕਰ ਬੈਠਣ ਬੈਠਣ ਤਾਂ ਫਿਰ ਉਹ ਉਹ ਕੀ ਹੈ ਵੀ ਲੜਾਈ ਝਗੜੇ ਦੇ ਵਿੱਚ ਜਿਹੜੀ ਜ਼ਿੰਦਗੀ ਹੈ ਯੰਗ ਵਿਅਕਤੀਆਂ ਦੀ ਖਰਾਬ ਹੋ ਜਾਂਦੀ ਹੈ। ਕਿ ਉਹ ਸਿਆਣਾ ਬੰਦਾ ਜਿਹੜਾ ਉਮਰ ਦੇ ਹਿਸਾਬ ਨਾਲ ਉਹ ਤਾਂ ਨਹੀਂ ਚੱਲਦਾ ਇਸ ਰਾਹ ਤੇ, ਜਿਹੜਾ ਜੋਸ਼ੀਲਾ ਖੂਨ ਹੁੰਦਾ, ਨਵਾਂ ਖੂਨ ਹੁੰਦਾ, ਜੋਸ਼ ਹੁੰਦਾ, ਉਹ ਇਸ ਕਰ ਇਹ ਇਹਨਾਂ ਦੇ ਮਗਰ ਲੱਗ ਕੇ ਗਲਤ ਕਦਮ ਚੁੱਕ ਸਕਦਾ। ਚਲੋ ਜੇ ਪਰਚੇ ਨਾ ਦਰਜ ਹੋਣਗੇ, ਇੱਕ ਦੂਜੇ 'ਚ ਵੱਢਾ ਟੁੱਕੀ ਹੋ ਸਕਦੀ ਹੈ। ਤਾਂ ਇਹੋ ਜਿਹੇ ਬਿਆਨ ਦੇਣੇ ਗਲਤ ਹੈ, ਸਰਕਾਰ ਨੂੰ ਤੁਰੰਤ ਇਹ ਤੇ ਐਕਸ਼ਨ ਲੈਣਾ ਚਾਹੀਦਾ ਹੈ। ਹੁਣ ਅੰਮ੍ਰਿਤਪਾਲ ਨੇ ਸਿਰਫ ਦੋ ਸ਼ਬਦ ਕਹੇ ਸੀ ਕਿ ਜੋ ਜੇ ਹਕੂਮਤ ਚਾਹੁੰਦੀ ਹੈ, ਜਿਵੇਂ ਚਾਹੁੰਦੀ ਹੈ, ਅਸੀਂ ਉਵੇਂ ਤਿਆਰ ਹੈ, ਬਸ ਸਿਰਫ ਵੀ ਟੱਕਰਾਂਗੇ, ਆਹੀ ਗੱਲ ਕਹੀ ਹੈ। ਤੇ ਜਾਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਦੇ ਵਿੱਚ ਆਪਣਾ ਜਿਹੜਾ ਹੈਗਾ ਥਾਣੇ ਦੇ ਵਿੱਚ ਜਾ ਕੇ ਆਪਣੇ ਬੰਦੇ ਛੁਡਵਾਏ ਹੈ। ਆਹੀ ਦੋ ਗੱਲਾਂ ਦੇ ਉੱਤੇ ਉਹਦੇ ਤੇ ਐਨ ਐਸ ਐਕਟ ਲੱਗੀ ਹੋਈ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਸਿਰਫ ਬੋਲੀ ਤੇ। ਤੇ ਇਹ ਬੰਦਾ ਇਹ ਬੰਦਾ ਜਿਹੜਾ ਬੋਲ ਰਿਹਾ ਹੈ, ਇਹ ਪੁਲਿਸ ਦੀ ਹਾਜ਼ਰੀ 'ਚ ਕਹਿ ਰਿਹਾ। ਸ਼ਾਇਦ ਇਹ ਸਬ ਇੰਸਪੈਕਟਰ ਹੈ, ਤੁਹਾਨੂੰ ਦੁਬਾਰੇ ਸੁਣਾ ਦਿੰਦਾ। ਸਬ ਇੰਸਪੈਕਟਰ ਹੈ, ਉਹਨੂੰ ਕਹਿ ਰਿਹਾ ਹੈ ਵੀ ਮੇਰੀ ਬਾਤ ਸੁਣ, अड़तालीस घंटों में डेढ़ लाख है, दो लाख है, मुसलमान को काट दूंगा मैं, ਜਿਹੜੀ ਦੀ ਭਾਸ਼ਾ ਹੈਗੀ। ਸੋ ਇਹ ਜਿਹੜੀ ਹੈਗੀ ਅਤੀ ਨਿੰਦਣਯੋਗ ਹੈ। ਇਹ ਤੇ ਸਰਕਾਰਾਂ ਜਿਹੜੀਆਂ ਉਹ ਐਕਸ਼ਨ ਨਹੀਂ ਲੈਂਦੀਆਂ। ਕਿਉਂ ਨਹੀਂ ਲੈਂਦੀਆਂ? ਕਿਉਂਕਿ ਜਾਂ ਤਾਂ ਇਹ ਭਾਈਵਾਲ ਉਹਨਾਂ ਦੇ ਵਿੱਚ ਆ।
घंटे हैं, अड़तालीस अड़तालीस घंटे हैं, अड़तालीस घंटे हैं, अड़तालीस घंटे में आपको जो करना कर लो, नहीं तो भाई साहब अड़तालीस घंटे बाद यहाँ यहाँ पे डेढ़ लाख मुसलमान है या दो लाख मुसलमान है, सारे काट दूंगा मैं।
ਤੁਹਾਨੂੰ ਸੁਣਾਉਣੇ ਆ ਦੁਬਾਰੇ।
यहाँ यहाँ पे डेढ़ लाख मुसलमान है या दो लाख मुसलमान है, सारे काट दूंगा मैं। अड़तालीस घंटा एक मिनट के बाद एक एक हाथ में तलवार दे दूंगा।
हाँ, तो सुन लिया, कैसे
ਦੇਖੋ, ਇਹ ਕਹਿੰਦਾ ਵੀ ਅੜਤਾਲੀ ਘੰਟੇ 'ਚ ਚਾਹੇ ਡੇਢ ਲੱਖ ਹੈ, ਚਾਹੇ ਦੋ ਲੱਖ ਹੈ, ਮੈਂ ਉਹਨਾਂ ਨੂੰ ਮੁਸਲਮਾਨਾਂ ਨੂੰ ਕਾਟ ਦੂੰ। ਹੁਣ ਇਕੱਲਾ ਬੰਦਾ ਕਿਵੇਂ ਕਾਟ ਦੇਗਾ ਤੂੰ? ਕਿਉਂਕਿ ਇਹ ਜਿਹੜੇ ਹੈਗੇ ਝਗੜਿਆਂ ਦੀ ਜੜ ਹੁੰਦੇ ਆ। ਬਾਅਦ ਵਿੱਚ ਜਦੋਂ ਇਹਨਾਂ ਨੂੰ ਫਿਰ ਕੋਈ ਸੋਧਾ ਲੱਗ ਜਾਂਦਾ ਜਾਂ ਕੁੱਟਮਾਰ ਹੋ ਜਾਂਦੀ ਹੈ ਜਾਂ ਗੋਲੀਆਂ ਚੱਲ ਜਾਂਦੀਆਂ, ਫਿਰ ਇਹ ਜਾ ਕੇ ਧਰਨੇ ਲਾਉਂਦੇ ਆ, ਫਿਰ ਪ੍ਰਸ਼ਾਸਨ ਨੂੰ ਕਹਿੰਦੇ ਆ ਪਰਚੇ ਦਰਜ ਕਰੋ। ਵੀ ਪਹਿਲਾਂ ਹੀ ਜਿਹੜਾ ਹੈਗਾ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਬਣਦੀ ਹੈ, ਚਾਹੇ ਰੂਲਿੰਗ ਸਰਕਾਰ ਦਾ ਬੰਦਾ ਕਿਉਂ ਨਾ ਹੋਵੇ। ਇਸ ਤਰ੍ਹਾਂ ਸਰਕਾਰ ਦੀਆਂ ਵੋਟਾਂ ਟੁੱਟਦੀਆਂ, ਕਿਉਂਕਿ ਮੁਸਲਮਾਨ ਵਿੰਗ ਵੀ ਹੈ। ਹਰ ਪਾਰਟੀ ਦੇ ਵਿੱਚ ਹਰ ਕੌਮ ਦਾ, ਹਰ ਧਰਮ ਦਾ ਬੰਦਾ ਕੰਮ ਕਰਦਾ। ਤੇ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਇੱਥੋਂ ਦੇਸ਼ ਤੋਂ ਕੱਢੀਏ ਜਾਂ ਕੱਢਣ ਦੀਆਂ ਗੱਲਾਂ ਕਰੀਏ ਜਾਂ ਨਫ਼ਰਤ ਭਰੀਆਂ ਗੱਲਾਂ ਕਰੀਏ, ਤਾਂ ਇਸ ਤਰ੍ਹਾਂ ਹੈਗਾ ਇਹ ਚੰਗਾ ਨਹੀਂ ਲੱਗਦਾ। ਸੋ ਮੈਂ ਉਮੀਦ ਕਰਦਾ ਵੀ ਸਰਕਾਰ ਇਹ ਤੇ ਸਖਤ ਐਕਸ਼ਨ ਲਵੇ, ਦੂਹਰਾ ਮਾਪਦੰਡ ਨਾ ਅਪਣਾਏ। ਦੋ ਕਾਨੂੰਨ ਨਹੀਂ ਬਣਨੇ ਚਾਹੀਦੇ ਹਿੰਦੁਸਤਾਨ ਦੇ ਵਿੱਚ, ਵੀ ਦੂਜਿਆਂ ਤੇ ਕੁਝ ਹੋਰ ਧਾਰਾ ਹੈ, ਇਹਨਾਂ ਤੇ ਕੁਝ ਹੋਰ ਧਾਰਾਵਾਂ ਹੈ। ਉਹਨਾਂ ਨੂੰ ਮਾਫੀ ਦਿੱਤੀ ਜਾ ਰਹੀ ਹੈ ਤੇ ਜਿਹੜੇ ਅੰਮ੍ਰਿਤਪਾਲ ਵਰਗੇ ਆ ਜਾਂ ਹੋਰ ਹੈ, ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ ਆ। ਸੋ ਉਮੀਦ ਕਰਦਾ ਕਿ ਇਹੋ ਜਿਹੇ ਬੰਦਿਆਂ ਤੇ ਜਿਹੜੀ ਹੈਗੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸਿਰਫ ਤੇ ਸਿਰਫ ਕੀ ਹੈ ਵੀ ਇਹ ਲੋਕ ਇੱਕ ਸਟੰਟ ਖੇਡਦੇ ਆ, ਬਿਆਨ ਦੇ ਕੇ ਉਸ ਤੋਂ ਬਾਅਦ ਸਿਕਿਉਰਿਟੀ ਲੈਂਦੇ ਆ, ਸਿਕਿਉਰਿਟੀ ਲੈ ਕੇ ਇੱਕ ਆਪਣਾ ਵਪਾਰ ਕਰਦੇ ਆ। ਵਪਾਰ ਕਰਨ ਤੋਂ ਬਾਅਦ ਮੂਹਰੇ ਗੱਡੀ, ਜਿੱਥੋਂ ਤੱਕ ਮੈਂ ਦੇਖਿਆ ਘੋਖਿਆ, ਗੱਡੀ ਦੇ ਮਗਰ ਆਪਦਾ ਟਰੱਕ ਲਾਉਂਦੇ ਨੇ, ਟਰੱਕ ਦੇ ਰਾਹੀਂ ਜੋ ਉਹਦੇ ਵਿੱਚ ਸਮਾਨ ਆਉਂਦਾ ਵਿਦਆਊਟ ਟੈਕਸ ਤੋਂ, ਉਹਦੇ ਮੂਹਰੇ ਗਨਮੈਨ ਬੈਠੇ ਹੁੰਦੇ ਚਾਰ। ਆਪਣਾ ਇੱਕ ਧੰਦਾ ਚਲਾਉਣ ਦਾ ਜਰੀਆ, ਇਹ ਬਿਆਨ ਦੇ ਕੇ ਧੰਦਾ ਚਲਾਉਣ ਦਾ ਇੱਕ ਜਰੀਆ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਧੰਨਵਾਦ।